ਕਿਆ ਬਾਤ ਹੈ ਹੋਰ ਕਿਆ ਮਤਲਬ ਡਾਕਟਰ ਸਾਹਿਬ ਕੀ ਕਹੋਗੇ ਭਾਈ ਜੀ ਗਾਈਡੀਆਂ ਨਾ ਪਾ ਕੇ ਪਿੱਛੇ ਲੈ ਕੇ ਬੈਠਾ ਸਰ ਜੀ ਬਹੁਤ ਬੀਜਪੀ ਦੀ ਪਛਾਣ ਇੱਕ ਡਿਸਿਪਲਿਨਡ ਪਾਰਟੀ ਦੇ ਤੌਰ ਤੇ ਤੇ ਇਹ ਨਾ ਜਿੰਦਾ ਜਾਨ ਦਾ ਥੱਲੇ ਕਰੋ ਭਾਈ ਮਾਈਕ ਮਾਈਕ ਡਾਊਨ ਕਰਿਆ ਸਾਪਲਾ ਸਾਉ ਦੀ ਭਾਵਨਾ ਜੇ ਸਪਸ਼ਟ ਹੁ ਹੈ ਅੱਜ ਕਿਸੇ ਤੋਂ ਹੋਲੇ ਨਹੀਂ ਕਿੰਨੇ ਡਿਟੇਗਰੀ ਜ਼ਿੰਮੇਵਾਰੀਆਂ ਦੀ ਕਿੰਨੀ ਮਜਬੂਰ ਸਕਤੀ ਉਸ ਦੇ ਲੋਕਾਂ ਦੀ ਭਾਵਨਾ ਨਾਲ ਜੁੜੀ ਸੀਗੀ ਪਰ ਉਹਦੇ باوجود ਮੈਂ ਇਸ ਗੱਲ ਦਾ ਅੱਜ ਇਹਨਾਂ ਦਾ murid ਆ ਵੀ ਇਹਨਾਂ ਨੇ ਆਪ ਦੀ ਭਾਵਨਾਵਾਂ ਨੂੰ ਇੱਕ ਪਾਸੇ ਰੱਖ ਕੇ ਪਾਰਟੀ ਦੇ ਡਿਸਪਲਿਨ ਨੂੰ ਮੁੱਦੇ ਨੇ ਦੇ ਰੱਖ ਕੇ ਜਿਹੜਾ ਇਹਨਾਂ ਨੇ ਫੈਸਲਾ ਲਿਆ ਮੈਂ ਇਹਨਾਂ ਦਾ ਬਹੁਤ-ਬਹੁਤ ਆਭਾਰੀ ਆ ਮੈਂ ਲੋਕਾਂ ਦੀ ਭਾਵਨਾਵਾਂ ਵੀ ਇਹਨਾਂ ਦੇ ਸਾਥ ਜਿਹੜੇ ਵਰਕਰ ਸਾਥੀ ਹੈ ਜਿਨ੍ਹਾਂ ਦਾ ਵੀ ਮੈਂ ਸਮਝਦਾ ਵੀ ਉਹਨਾਂ ਨੂੰ ਇਸ ਤੋਂ ਜ਼ਿਆਦਾ ਅੱਜ ਮਨ ਦੇ ਉੱਤੇ ਉਹਨਾਂ ਦੇ ਇੱਕ ਨਿਰਾਸ਼ਾ ਹੈ ਉਹਨਾਂ ਦੀ ਭਾਵਨਾ ਨੂੰ ਮੈਂ ਸਾਰਿਆਂ ਤੋਂ ਸੁਣਿਆ ਪਰ ਉਹਨਾਂ ਦੀ ਵੀ ਮੈਂ ਸਮਝਦਾ ਇੱਕੋ ਹੀ ਰਾਏ ਹੈ ਕਿ ਆਹ ਮਸਲਾ ਅੱਜ ਇੱਕ ਵਿਅਕਤੀ ਵਿਸ਼ੇਸ਼ ਦੀ ਭਾਵਨਾ ਨੂੰ ਨਹੀਂ ਅੱਜ ਇਹ ਮਸਲਾ ਦੇਸ਼ ਦਾ ਹੈ ਮਸਲਾ ਆਈਡੀਓਲੋਜੀ ਦਾ ਹੈ ਮਸਲਾ ਮੋਦੀ ਸਾਹਿਬ ਨੂੰ ਦੁਬਾਰਾ ਤੀਜੀ ਵਾਰੀ ਪ੍ਰਧਾਨ ਮੰਤਰੀ ਬਣਾਉਣ ਦਾ ਹੈ ਇਹਦੇ ਮੱਦੇਨਜ਼ਰ ਇਹਨਾਂ ਨੇ ਇੱਕ ਜੋ ਫੈਸਲਾ ਲਿਆ ਮੈਂ ਇਹਨਾਂ ਦਾ ਆਭਾਰੀ ਹਾਂ ਧੰਨਵਾਦ ਕਰਦਾ ਪਾਰਟੀਆਂ ਨੂੰ ਜੁੜੂ ਕਰਨਾ ਪਰ ਸਾਰਾ ਰਲ ਮਿਲ ਕੇ ਇਹਨਾਂ ਦੇ ਜੋ ਵੀ ਖਾਤੇ ਜਿਹੜੇ ਇਹਨਾਂ ਦੀ ਸ਼ੰਕਾਵਾਂ ਹੈ ਉਹ ਸਾਰੀਆਂ ਦੂਰ ਕਰਨਾ ਪਾਰਟੀ ਬਖਸ਼ਣ ਦਾ ਮੈਂ ਜਿਹੜਾ ਇੱਥੇ ਹੈ ਪਾਰਟੀ ਹਾਈ ਕਮਾਂਡ ਦੀ ਸਹਿਮਤੀ ਉਹਨਾਂ ਦੀ رائے ਨਾਲ ਉਹਨਾਂ ਨੇ ਉਹਨਾਂ ਦੀ ਚਿੰਤਾਵਾਂ ਦੇਖ ਕੇ ਇੱਥੇ ਜਿਹੜੇ ਇਹਨਾਂ ਦੀ ਭਾਵਨਾ ਹੈ ਜਿਹੜੀ ਉਹਨਾਂ ਤੋਂ ਅਵਾਜ਼ ਪੁੱਛੀਏ ਜਿਹੜੀ ਜਨਰਲ ਨੂੰ ਬੈਠ ਕੇ ਆਏ ਕਿ ਮੈਂ ਸਮਝਦਾ ਸੀ ਤਕੜੇ ਹੋ ਕੇ ਆ ਜਿਹੜੇ

पर ये मैं आपको दे, दे सकता हूँ कि जो भी फैसला लिया जाएगा पंजाब के देश के में उसमें सब पार्टी के निगाह में सबसे प्राइम जो पोजीशन है वो सांपला साहब की हमेशा पड़ी है।